ਹਾਂਜੀ, ਗਰੇਵਾਲ ਸਾਹਿਬ, ਉਦਘਾਟਨ ਕੀਤਾ ਤੇ ਕਿਹੜੇ ਕੀਤਾ, ਕਿਹੜੇ ਵਾਰਡ ਤੇ ਕੀਤਾ ਜੀ?
ਅੱਜ ਵਿਧਾਨ ਸਭਾ ਹਲਕਾ ਪੂਰਬੀ ਲੁਧਿਆਣਾ ਦਾ ਵਾਰਡ ਨੰਬਰ 15 ਵਿੱਚ ਜਿਹੜਾ ਮਹੱਲਾ ਗੁਰੂ ਨਾਨਕ ਕਲੋਨੀ, ਗੁਰੂ ਨਾਨਕ ਇਨਕਲੇਵ ਦੇ ਵਿੱਚ ਪਾਣੀ ਦੀਆਂ ਪਾਈਪਾਂ ਪੈਣ ਦਾ, ਕਿਉਂਕਿ ਲੰਮੇ ਸਮੇਂ ਤੋਂ ਕਲੋਨੀ ਬਣੀ ਹੋਈ ਸੀ ਤੇ ਇੱਥੇ ਪਹਿਲਾਂ ਸੀਵਰੇਜ ਪਾਇਆ ਗਿਆ ਤੇ ਫਿਰ ਹੁਣ ਪਾਣੀ ਦੀਆਂ ਪਾਈਪਾਂ ਪੈ ਰਹੀਆਂ, ਉਸ ਤੋਂ ਬਾਅਦ ਸੜਕਾਂ ਬਣ ਗਈਆਂ, ਸਟਰੀਟ ਲਾਈਟਾਂ ਲੱਗਣ ਲੱਗੀਆਂ ਤੇ ਅੱਜ ਜਿਹੜਾ ਕੰਮ ਹੋਇਆ 50 ਲੱਖ ਦੀ ਲਾਗਤ ਨਾਲ ਸ਼ੁਰੂਆਤ ਹੋਈ ਹੈ ਤੇ ਸਾਰੇ ਦੀਆਂ ਸਾਰੀਆਂ ਇਹ ਤਕਰੀਬਨ ਸਾਰੇ ਏਰੀਆ ਦੇ ਵਿੱਚ ਜਿਹੜਾ ਰਹਿੰਦਾ ਸੀ ਪਾਣੀ ਮਤਲਬ ਕਿ ਪਾਈਪਾਂ ਪੈ ਕੇ ਸਾਰੇ ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਮਿਲੂਗਾ ਤੇ ਟਿਊਬਵੈੱਲ ਇੱਕ ਪਹਿਲਾਂ ਲੱਗ ਚੁੱਕਿਆ, ਹੋਰ ਲਾਉਣ ਜਾ ਰਹੇ ਹਾਂ ਇੱਥੇ। ਤੇ ਅੱਜ ਵਿਧਾਨ ਸਭਾ ਹਲਕਾ ਪੂਰਬੀ ਦੀ ਗੱਲ ਕਰਦੇ ਹਾਂ ਤੇ ਵਿਧਾਨ ਸਭਾ ਹਲਕਾ ਪੂਰਬੀ ਦੀ ਸੰਗਤ ਦੀ ਗੱਲ ਕਰਦਾ ਮੈਂ, ਸਤਿਕਾਰਯੋਗ ਮੇਰੇ ਬਜ਼ੁਰਗਾਂ ਦੀ ਗੱਲ ਕਰਦਾ, ਮੇਰੀਆਂ ਮਾਤਾਵਾਂ ਦੀ ਗੱਲ ਕਰਦਾ, ਮੇਰੀਆਂ ਭੈਣਾਂ ਦੀ, ਨੌਜਵਾਨ ਵੀਰਾਂ ਦੀ ਗੱਲ ਕਰਦਾ ਤੇ ਇਹਨਾਂ ਦਾ ਜਿਹੜਾ ਆਸ਼ੀਰਵਾਦ ਮਿਲਿਆ, ਮੈਂ ਅਗਲਾ ਜਨਮ ਲੈ ਕੇ ਵੀ ਨਹੀਂ ਉਹਦਾ ਮੁੱਲ ਮੋੜ ਸਕਦਾ ਜਿੰਨਾ ਇਹਨਾਂ ਨੇ ਆਸ਼ੀਰਵਾਦ ਦਿੱਤਾ। ਅੱਜ ਤੱਕ ਸੱਤ ਇਲੈਕਸ਼ਨ ਲੜਾਏ ਔਰ ਕੌਂਸਲਰ ਬਣਾਇਆ, ਐਮਐਲਏ ਬਣਾਇਆ, ਛੋਟੀ ਭੈਣ ਨੂੰ ਮੇਅਰ ਬਣਾਇਆ ਔਰ ਛੋਟੀ ਜਸਪ੍ਰੀਤ ਕਿੱਥੇ ਆ? ਜਸਪ੍ਰੀਤ ਨੂੰ ਮੇਅਰ ਬਣਾਇਆ, ਸਾਡੇ ਠੇਕੇਦਾਰ ਸਾਹਿਬ ਦੀ ਨੂੰਹ ਤੇ ਸਾਰੇ ਇਹਨਾਂ ਨੂੰ ਮਤਲਬ ਕਿ ਕੌਂਸਲਰ ਬਣਾਇਆ। ਤੇ ਅੱਜ ਇਹ ਜਿਹੜੀ ਦੇਣ ਆ ਇਹਨਾਂ ਦੀ, ਜਿਹੜਾ ਇਹਨਾਂ ਦਾ ਆਸ਼ੀਰਵਾਦ ਆ, ਤੇ ਮੈਂ ਹਰ ਖੂਨ ਦਾ ਕਤਰਾ ਬਹਾ ਕੇ ਇਹਨਾਂ ਦਾ ਜਿਹੜਾ ਆਸ਼ੀਰਵਾਦ ਦਾ ਮੁੱਲ ਮੈਂ ਮੋੜਨ ਦੀ ਪੂਰੀ ਕੋਸ਼ਿਸ਼ ਕਰੂੰਗਾ। ਜਿਹੜੀ ਹਰ ਉਮੀਦ ਇਹਨਾਂ ਦੀ ਪੂਰੀ ਕਰਨ ਦੀ ਮੈਂ ਪੂਰੀ ਕੋਸ਼ਿਸ਼ ਕਰੂੰਗਾ। ਅੱਜ ਵਿਧਾਨ ਸਭਾ ਹਲਕਾ ਪੂਰਬੀ ਦੇ ਵਿੱਚ ਹਰ ਵਾਰਡ ਦੇ ਵਿੱਚ, ਹਰ ਮੁਹੱਲੇ ਵਿੱਚ, ਹਰ ਗਲੀ ਦੇ ਵਿੱਚ ਅੱਜ ਕੰਮ ਚੱਲ ਰਿਹਾ। ਰੋਜ਼ ਦੋ ਦੋ ਤਿੰਨ ਤਿੰਨ ਉਦਘਾਟਨ ਹੁੰਦੇ ਆ। ਤੁਸੀਂ ਮਤਲਬ ਕਿ ਦੇਖਦੇ ਹੋ, ਤੁਸੀਂ ਆਪਣੇ ਕੈਮਰੇ 'ਚ ਕੈਦ ਕਰਦੇ ਹੋ, ਤੁਸੀਂ ਇਹ ਖਬਰਾਂ ਲਾਉਂਦੇ ਹੋ। ਤੇ ਅੱਜ 300 ਕਰੋੜ ਤੋਂ ਉੱਪਰ ਕੰਮ ਵਿਧਾਨ ਸਭਾ ਹਲਕਾ ਪੂਰਬੀ ਚੱਲ ਰਹੇ ਨੇ। ਤੇ ਕਿਉਂਕਿ ਇਹ ਵਿਧਾਨ ਸਭਾ ਹਲਕਾ ਹਲਕਾ ਨਹੀਂ ਰਿਹਾ, ਇਹ ਲੁਧਿਆਣੇ ਦੀ ਰਾਜਧਾਨੀ ਬਣ ਗਿਆ, ਕਿਉਂਕਿ ਛੋਟੀ ਭੈਣ ਇੱਥੋਂ ਇਹ ਸੰਗਤਾਂ ਦੇ ਆਸ਼ੀਰਵਾਦ ਨਾਲ, ਇਹਨਾਂ ਦੀ ਅਰਦਾਸਾਂ ਨਾਲ, ਇਹਨਾਂ ਦੀ ਵੋਟਾਂ ਨਾਲ ਮੇਅਰ ਬਣੀ ਆ। ਤੇ ਅੱਜ ਵਿਧਾਨ ਸਭਾ ਹਲਕਾ ਪੂਰਬੀ 'ਚ ਰਿਕਾਰਡ ਤੋੜ ਕੰਮ ਹੋ ਰਹੇ ਨੇ। 128 ਕਰੋੜ ਦਾ ਕੰਮ ਜਿਹੜਾ 74 ਸਾਲ ਦਾ ਮਤਲਬ ਕਿ ਕੂੜਾ ਲਗਾਤਾਰ ਇਹ ਪਿਛਲੇ ਬੇਈਮਾਨ ਲੋਕਾਂ ਨੇ ਸਾਡੇ ਸਿਰ ਤੇ ਲਿਆ ਕੇ ਕੂੜਾ ਲਾਤਾ ਸੀ ਤੇ ਉਹਦਾ ਅੱਜ ਡੰਪ ਦਾ ਜਿਹੜਾ ਡੰਪ ਲੱਗਿਆ ਹੋਇਆ, 128 ਕਰੋੜ ਦਾ ਕੰਮ ਸ਼ੁਰੂ ਹੋਇਆ। 1.5 ਸਾਲ ਚੋਂ ਕੂੜੇ ਦਾ ਡੰਪ ਚੱਕਿਆ, ਦੇਖੋ ਕਿੰਨੀ ਸਮੈਲ ਆ ਰਹੀ ਹੈ ਹੁਣ ਵੀ।
ਤੇ ਇਹ ਗਰਮੀ ਦੇ ਵਿੱਚ ਸਮੈਲ, ਜਿਹੜੀ ਮੱਖੀ ਆਉਂਦੀ ਆ, ਜਿਹੜੀ ਬਿਮਾਰੀ ਫੈਲਦੀ ਆ, ਸਾਡੇ ਬੱਚਿਆਂ ਦੀ ਵਲੇਟ ਚ ਆਉਂਦੀ ਆ, ਉਹਦੇ ਤੋਂ ਮਤਲਬ ਕਿ ਨਿਜਾਤ ਮਿਲੂਗੀ। ਇਹ ਡੰਪ ਚੱਕ ਕੇ ਇੱਥੇ ਵਧੀਆ ਪਾਰਕ, ਖੇਡ ਗਰਾਊਂਡ ਲੈ ਕੇ ਆਵਾਂਗੇ ਤਾਂ ਕਿ ਇਸ ਇਲਾਕਾ ਵੀ, ਇਹ ਮੇਰੀਆਂ ਮਾਵਾਂ ਭੈਣਾਂ ਵੀ ਇਹ ਸੋਚ ਸਕਣ ਵੀ ਸਾਡਾ ਵੀ ਇਲਾਕਾ ਮਾਡਲ ਟਾਊਨ ਵਰਗਾ ਵਾ। ਤੇ ਮੇਰੀ ਸੋਚ ਆ, ਇਹਨਾਂ ਦੇ ਆਸ਼ੀਰਵਾਦ ਨਾਲ ਜ਼ਰੂਰ ਕਰਾਂਗੇ। ਤੇ ਹੁਣ ਤਾਂ ਛੋਟੀ ਭੈਣ ਦੇ ਕੋਲ ਜਿਹੜੀ ਹਰਾ ਪੈਨ ਆਇਆ ਵਾ ਤੇ ਉਹਦਾ ਲੀਕ ਟਿਕ ਜ਼ਰੂਰ ਵੱਜੂਗਾ ਤੇ ਓਕੇ ਜ਼ਰੂਰ ਹੋਊਗਾ। ਤੇ ਆਉਣ ਵਾਲੇ ਸਮੇਂ 'ਚ ਵਿਧਾਨ ਸਭਾ ਹਲਕਾ ਪੂਰਬੀ 'ਚ ਸਾਰੇ ਦੇ ਸਾਰੇ ਕੰਮ ਕੀਤੇ ਜਾਣਗੇ। ਅੱਜ ਆਮ ਆਦਮੀ ਕਲੀਨਿਕਾਂ ਬਣ ਗਈਆਂ, ਹੋਰ ਬਣਨ ਜਾ ਰਹੀਆਂ ਨੇ, ਹੁਣੇ ਥੋੜ੍ਹੇ ਦਿਨ ਸ਼ੁਰੂ ਕਰਨੇ ਆ। ਸਕੂਲ ਐਮੀਨੈਂਸ ਬਣ ਗਿਆ ਵਾ ਤੇ ਇੱਕ ਉਦਘਾਟਨ ਕਰਨ ਜਾ ਰਹੇ ਆ ਥੋੜ੍ਹੇ ਦਿਨਾਂ 'ਚ। ਉਹ 90 ਲੱਖ ਦੀ ਕੰਮ ਕੇ ਸੀ, ਉਹ ਵੀ ਸੈਂਕਸ਼ਨ ਹੋ ਗਿਆ ਤੇ ਮੇਰਾ ਖਿਆਲ 2 ਮਹੀਨੇ 'ਚ ਤਿਆਰ ਹੋ ਜਾਊਗਾ, ਉਹ ਵੀ ਉਦਘਾਟਨ ਕਰਨ ਜਾ ਰਹੇ ਆ। ਇੱਕ ਰਾਹੋਂ ਮਤਲਬ ਕਿ ਤਾਜਪੁਰ ਰੋਡ ਤੇ ਉਹ ਵੀ ਬਣਾਉਣ ਜਾ ਰਹੇ ਆ, ਇੱਕ ਸਕੂਲ ਬਣਾਉਣ ਜਾ ਰਹੇ ਆ 1.5 ਕਿੱਲੇ, 2 ਕਿੱਲੇ ਦੇ ਵਿੱਚ। ਤੇ ਇਸ ਤੋਂ ਇਲਾਵਾ ਕੈਲਾਸ਼ ਨਗਰ ਰੋਡ ਤੇ ਸਕੂਲ ਬਣਾਉਣ ਜਾ ਰਹੇ ਆ। ਬਿਜਲੀ ਗ੍ਰਿਡ ਇੱਕ ਟਿੱਬਾ ਰੋਡ ਤੇ ਬਣ ਚੁੱਕਿਆ, ਤਿੰਨ ਹੋਰ ਪ੍ਰੋਸੈਸ ਦੇ ਅਧੀਨ ਨੇ। ਤੇ ਇਸ ਤੋਂ ਇਲਾਵਾ ਸੜਕਾਂ ਦੀ ਗੱਲ ਕਰਦੇ ਆ, ਸੜਕਾਂ ਦੇ ਕੰਮ ਚੱਲ ਰਹੇ ਨੇ। ਕਹਿਣ ਦਾ ਮਤਲਬ ਮੇਰਾ ਖਿਆਲ ਆ ਵੀ ਆ ਜਿਹੜੇ 3 ਸਾਲ ਦੇ ਵਿੱਚ ਰਿਕਾਰਡ ਤੋੜ ਕੰਮ ਹੋਏ ਨੇ, ਪਿਛਲੇ 15 ਸਾਲ 'ਚ ਨਹੀਂ ਹੋ ਸਕੇ ਔਰ ਪਹਿਲੇ 3 ਸਾਲ 'ਚ। ਤੇ ਆਉਣੇ ਵਾਲੇ 2 ਸਾਲ ਜਿਹੜੇ ਇਹਨਾਂ ਨੇ ਆਸ਼ੀਰਵਾਦ ਦਿੱਤਾ ਵਾ, ਤੇ 2 ਸਾਲ 'ਚ ਹਰ ਉਮੀਦ ਪੂਰੀ ਕਰਕੇ ਤੇ ਇਹਨਾਂ ਕੋਲ ਫੇਰ ਆਵਾਂਗੇ। ਜਿਵੇਂ ਪਹਿਲਾਂ ਹੱਥ ਜੋੜ ਕੇ ਆਏ ਸੀ, ਉਸ ਟਾਈਮ ਹੱਥ ਜੋੜ ਕੇ ਫੇਰ ਆਵਾਂਗੇ। ਬਹੁਤ ਬਹੁਤ ਵਧਾਈ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਮੈਡਮ, ਦੇਖ ਰਹੇ ਕਿ ਬਹੁਤ ਵੱਡੀ ਇੱਕ ਪਾਵਰ ਮਿਲਣ ਤੋਂ ਬਾਅਦ ਤੁਸੀਂ ਜ਼ਿੰਮੇਵਾਰੀ ਸਮਝ ਰਹੇ ਹੋ, ਜਿਵੇਂ ਲੋਕਾਂ ਨੇ ਤੁਹਾਨੂੰ ਪਿਆਰ ਦਿੱਤਾ ਸੀ ਉਸੇ ਤਰ੍ਹਾਂ ਨਿਭਾ ਰਹੇ ਹੋ ਤੇ ਬੜੇ ਲੋਕ ਖੁਸ਼ ਨੇ, ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਇਹਨੂੰ ਪਾਵਰ ਨਹੀਂ, ਮੈਂ ਇਹਨੂੰ ਸੇਵਾ ਮੰਨਦੀ ਹਾਂ ਔਰ ਬਹੁਤ ਜ਼ਿਆਦਾ ਆਸ਼ੀਰਵਾਦ ਦਿੱਤਾ ਹੈ ਸਾਰੇ ਲੁਧਿਆਣਾ ਵਾਸੀਆਂ ਨੇ, ਖਾਸ ਤੌਰ ਤੇ ਇਸ ਹਲਕੇ ਤੋਂ, ਇਲਾਕੇ ਤੋਂ ਸਾਰੀਆਂ ਸੰਗਤਾਂ ਨੇ, ਮੇਰੀਆਂ ਮਾਤਾਵਾਂ ਭੈਣਾਂ ਨੇ। ਔਰ ਜਿਵੇਂ ਕਿ ਸਾਡੇ ਵੀਰ ਜੀ, ਵੱਡੇ ਭਰਾ ਦਲਜੀਤ ਸਿੰਘ ਗਰੇਵਾਲ ਭੋਲਾ ਜੀ, ਐਮਐਲਏ ਹਲਕਾ ਪੂਰਬੀ ਤੋਂ ਖੜ੍ਹੇ ਨੇ ਨਾਲ, ਇਹਨਾਂ ਦਾ ਵੀ ਬਹੁਤ ਆਸ਼ੀਰਵਾਦ ਰਿਹਾ ਹੈ। ਸੋ ਪਹਿਲਾਂ ਵੀ ਇਸੇ ਤਰੀਕੇ ਦੇ ਨਾਲ ਕੋਸ਼ਿਸ਼ ਕਰਦੇ ਸੀ ਕਿ ਸੰਗਤ ਦੀ ਸੇਵਾ ਕਰਦੇ ਰਹੀਏ, ਤੇ ਹੁਣ ਜੋ ਮਾਲਕ ਨੇ ਇਹ ਜਿਹੜੀ ਸੇਵਾ ਪੂਰੇ ਲੁਧਿਆਣਾ ਸ਼ਹਿਰ ਦੀ ਬਖਸ਼ੀ ਹੈ, ਇਹ ਹੁਣ ਵੀ ਇਹੀ ਕੋਸ਼ਿਸ਼ ਕਰਾਂਗੇ ਕਿ ਸੰਗਤ ਦੀ ਸੇਵਾ ਦੇ ਵਿੱਚ ਹਮੇਸ਼ਾ ਹਾਜ਼ਰ ਰਹੀਏ ਔਰ ਜਿੱਥੇ ਤੱਕ ਹੋ ਸਕਦਾ ਹੈ, ਜੋ ਉਮੀਦਾਂ ਦੇ ਨਾਲ ਇਹਨਾਂ ਨੇ ਸਾਨੂੰ ਚੁਣਿਆ, ਇੱਥੇ ਤੱਕ ਲਿਆਂਦਾ, ਵੱਡੇ ਵੀਰ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਾਈਆਂ, ਤੇ ਇਹ ਉਹ ਹਰ ਉਮੀਦ ਨੂੰ ਅਸੀਂ ਪੂਰਾ ਕਰ ਸਕੀਏ। ਸੋ ਬੇਨਤੀ ਕਰਦੀ ਹਾਂ ਸਾਰਿਆਂ ਨੂੰ ਕਿ ਜਿਸ ਤਰ੍ਹਾਂ ਤੁਸੀਂ ਪਹਿਲਾਂ ਆਸ਼ੀਰਵਾਦ ਬਣਾਏ ਰੱਖਿਆ, ਅੱਗੋਂ ਵੀ ਇਸੇ ਤਰੀਕੇ ਨਾਲ ਆਸ਼ੀਰਵਾਦ ਬਣਾਏ ਰੱਖੋ, ਤਾਂ ਕਿ ਇਸ ਤੋਂ ਵੀ ਵੱਧ ਤਕੜੇ ਹੋ ਕੇ ਅਸੀਂ ਇਕੱਠੇ ਹੋ ਕੇ ਕੰਮ ਕਰ ਸਕੀਏ, ਸੰਗਤ ਦੀ ਸੇਵਾ ਕਰ ਸਕੀਏ ਔਰ ਜਿਸ ਖੁਆਬ ਵਾਲੇ ਲੁਧਿਆਣੇ ਨੂੰ, ਜਿਸ ਸਮਾਰਟ ਲੁਧਿਆਣੇ ਨੂੰ ਅਸੀਂ ਦੇਖਣਾ ਚਾਹੁੰਦੇ ਸੀ, ਉਹ ਹਰ ਇੱਕ ਖੂੰਜਾ ਲੁਧਿਆਣੇ ਸ਼ਹਿਰ ਦਾ, ਹਰ ਇੱਕ ਹਲਕਾ ਲੁਧਿਆਣੇ ਸ਼ਹਿਰ ਦਾ, ਉਹ ਵਾਕਈ ਸਮਾਰਟ ਸਿਟੀ ਹੋਵੇ। ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ, ਕੋਈ ਕਰ ਰਹੇ ਨੇ। ਕਦੀ ਸੋਚਿਆ ਨਹੀਂ ਸੀ, ਇਸ ਇਲਾਕੇ ਦੇ ਲੋਕ ਬੜੇ ਦੇਖ ਰਹੇ ਸੀ, ਬਹੁਤ ਸਮੱਸਿਆ ਵਿੱਚ ਰਹਿ ਰਹੇ ਸੀ। ਤੁਹਾਡੀ ਬਹੁਤ ਮਿਹਨਤ ਆ ਕਿ ਤੁਸੀਂ ਦਿਨ ਰਾਤ ਮਿਹਨਤ ਕਰ ਰਹੇ ਹੋ, ਤਾਂ ਅੱਜ ਕਰ ਰਹੇ, ਕੀ ਕਹਿਣਾ ਚਾਹੁੰਦੇ ਹੋ?
ਪਹਿਲੇ ਤਾਂ ਸਾਡੇ ਐਮਐਲਏ ਸਰਦਾਰ ਦਲਜੀਤ ਗਰੇਵਾਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਦਾ ਸਾਡੇ ਮੇਅਰ ਇੰਦਰਜੀਤ ਕੌਰ ਇੰਤਜ਼ਾਰ ਕਰਦੇ ਹਾਂ ਜੀ ਕਿ ਹੁਣ ਇਹ ਕਈ ਸਾਲਾਂ ਤੋਂ, ਪਿਛਲੇ ਸਾਲ, ਕਈ ਸਾਲਾਂ ਤੋਂ ਇਹ ਕੰਮ ਰੁਕਿਆ ਹੋਇਆ ਸੀ, ਸੜਕਾਂ, ਸੀਵਰੇਜ, ਪਾਣੀ ਦਾ ਜੀ। ਇਹਨਾਂ ਦੀ ਉੱਦਮ ਸਾਦਾ ਭੋਲਾ ਗਰੇਵਾਲ ਦੀ ਤੇ ਇੰਦਰਜੀਤ ਕੌਰ ਮੇਅਰ ਦੇ ਸਦਕਾ ਇਹ ਨਹੀਂ ਪਾਸ ਕਰਾਤਾ। ਹੁਣ ਆਉਣ ਵਾਲੇ ਸਮੇਂ 'ਚ ਇਸ ਨੂੰ ਸੜਕਾਂ ਵੀ ਬਣਾਈਆਂ ਜਾਣਗੀਆਂ, ਸਾਰਾ ਕੰਮ ਸਾਰਾ ਵਧੀਆ ਤੋਂ ਵਧੀਆ ਹੋਊਗਾ।